ਸ਼੍ਰੀ ਅਨੰਦਪੁਰ ਸਾਹਿਬ ਤੋਂ ਲਗਭਗ 18 ਕਿਲੋਮੀਟਰ ਦੂਰ ਹਿਮਾਚਲ ਪੰਜਾਬ ਬਾਰਡਰ ਤੇ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੀ ਹੱਦ ਵਿੱਚ ਗੁਰੂ ਕਾ ਲਾਹੌਰ ਇਤਿਹਾਸਿਕ ਸਥਾਨ ਹੈ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪਾਕਿਸਤਾਨ ਦੇ ਲਾਹੌਰ ਦੇ ਰਹਿਣ ਵਾਲੇ ਹਰਜਸ ਖੱਤਰੀ ਦੀ ਸੁਪੁੱਤਰੀ ਮਾਤਾ ਜੀਤੋ ਜੀ ਦੇ ਨਾਲ ਹੋਇਆ ਸੀ। ਇੱਥੇ ਅੱਜਕੱਲ੍ਹ ਗੁਰਦੁਆਰਾ ਆਨੰਦ ਕਾਰਜ ਸਾਹਿਬ ਸੰਬੋਧਿਤ ਹੈ ਤੇ ਇੱਥੇ ਹੀ ਇਤਿਹਾਸਿਕ ਗੁਰਦੁਆਰਾ ਸਹਿਰਾ ਸਾਹਿਬ ਤੇ ਗੁਰਦੁਆਰਾ ਤ੍ਰਿਵੇਣੀ ਸਾਹਿਬ ਵੀ ਮੌਜੂਦ ਹੈ। ਇਸੇ ਹੀ ਦਿਨ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਜੋੜ ਮੇਲਾ ਲੱਗਦਾ ਹੈ ਤੇ ਗੁਰਮਤਿ ਸਮਾਗਮ ਚੱਲਦੇ ਹਨ। ਇਸ ਵਾਰ ਇਹ ਜੋੜ ਮੇਲਾ 30 ਜਨਵਰੀ ਤੋਂ 2 ਫਰਵਰੀ ਤੱਕ ਮਨਾਇਆ ਗਿਆ, ਜਿਸ ਦੇ ਸੰਬੰਧ ਵਿੱਚ ਗੁਰਦੁਆਰਾ ਗੁਰੂ ਕਾ ਮਹਿਲ ਭੋਰਾ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਪਾਉਣ ਉਪਰੰਤ ਬਰਾਤ ਰੂਪੀ ਨਗਰ ਕੀਰਤਨ ਦੀ ਆਰੰਭਤਾ ਹੋਈ ਅਤੇ ਇਹ ਨਗਰ ਕੀਰਤਨ ਪੰਜ ਪਿਆਰਾ, ਪੰਜ ਨਿਸ਼ਾਨਚੀਆਂ ਸਿੰਘਾਂ ਅਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਛਤਰ ਛਾਇਆ ਹੇਠ ਢੋਲ ਨਗਾੜਿਆਂ ਦੀ ਆਵਾਜ਼ ਤੇ ਜੈਕਾਰਿਆਂ ਦੀ ਗੂੰਜ ਵਿੱਚ ਸ਼ੁਰੂ ਹੋਇਆ। ਇਹ ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਦੇਰ ਸ਼ਾਮ ਗੁਰਦੁਆਰਾ ਸਹਿਰਾ ਸਾਹਿਬ ਵਿਖੇ ਪੁੱਜਿਆ ਅਤੇ ਉੱਥੋਂ ਇੱਕ ਸੁੰਦਰ ਪਾਲਕੀ ਸਾਹਿਬ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਵਿਰਾਜਮਾਨ ਕਰਕੇ ਪਾਲਕੀ ਨੂੰ ਮੋਢਿਆਂ ਤੇ ਚੱਕ ਕੇ ਤੇ ਗੁਰਦੁਆਰਾ ਸ਼੍ਰੀ ਅਨੰਦ ਕਾਰਜ ਸਾਹਿਬ ਗੁਰੂ ਕਾ ਲਾਹੌਰ ਵਿਖੇ ਪੁੱਜ ਕੇ ਨਗਰ ਕੀਰਤਨ ਸਮਾਪਤ ਹੋਇਆ। ਤੁਹਾਨੂੰ ਦੱਸ ਦਈਏ ਕਿ ਬਸੰਤ ਪੰਚਮੀ ਦੇ ਦਿਨ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਨਤਮਸਤਕ ਹੋਣ ਪੁੱਜਦੀ ਹੈ। ਗੁਰੂ ਕਾ ਲਾਹੌਰ ਵਿਖੇ ਸੰਗਤਾਂ ਵੱਲੋਂ ਮਨਾਏ ਗਏ ਸ਼੍ਰੀ ਦਸ਼ਮੇਸ਼ ਵਿਆਹ ਪੁਰਬ ਦੇ ਦੋ ਰੋਜ਼ਾ ਸਮਾਗਮ ਜੈਕਾਰਿਆਂ ਦੀ ਗੂੰਜ ਦੇ ਨਾਲ ਸਮਾਪਤ ਹੋ ਗਿਆ। ਇਸ ਮੌਕੇ ਤੇ ਗੁਰਦੁਆਰਾ ਸ਼੍ਰੀ ਅਨੰਦ ਕਾਰਜ ਸਾਹਿਬ ਗੁਰੂ ਕਾ ਲਾਹੌਰ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਵਿਸ਼ਾਲ ਦੀਵਾਨ ਸਜਾਏ ਗਏ, ਜਿਸ ਵਿੱਚ ਵੱਖ-ਵੱਖ ਰਾਗੀ ਅਤੇ ਢਾਡੀ ਜਥਿਆਂ ਵੱਲੋਂ ਹਾਜ਼ਰੀ ਭਰੀ ਗਈ। ਸਮਾਗਮ ਦੀ ਸਮਾਪਤੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮੁੱਖ ਪ੍ਰਬੰਧਕ ਬਾਬਾ ਸੁੱਚਾ ਸਿੰਘ ਵੱਲੋਂ ਅਰਦਾਸ ਕਰਕੇ ਕੀਤੀ ਗਈ। ਇਸ ਮੌਕੇ ਉਹਨਾਂ ਹਾਜ਼ਰ ਸਮੂਹ ਸੰਗਤਾਂ ਨੂੰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੱਤੀਆਂ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਨਸ਼ੇ ਤੇ ਹੋਰ ਸਮਾਜਿਕ ਬੁਰਾਈਆਂ ਦਾ ਤਿਆਗ ਕਰਕੇ ਗੁਰੂ ਚਰਨਾਂ ਨਾਲ ਜੁੜਨ। ਗੁਰੂ ਸਾਹਿਬ ਦੇ ਵਿਆਹ ਪੁਰਬ ਮੌਕੇ ਜਿੱਥੇ ਸਥਾਨਕ ਸੰਗਤਾਂ ਦੇ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਜਾਂਦੇ ਨੇ, ਉੱਥੇ ਹੀ ਖਾਸ ਤੌਰ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਕਾਰ ਸੇਵਾ ਵਾਲੇ ਸੰਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੀਆਂ ਮਠਾਈਆਂ ਦਾ ਲਗਾਇਆ ਗਿਆ ਲੰਗਰ ਵਿਸ਼ੇਸ਼ ਖਿੱਚ ਦਾ ਕੇਂਦਰ ਰਹਿੰਦਾ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਆਪਣੇ ਮਾਤਾ ਪਿਤਾ ਦੇ ਆਗਿਆਕਾਰ ਨੇ, ਕਾਰੋਬਾਰ ਕਰਿਆ ਕਰੋ। ਜਿਹੜਾ ਮੋਬਾਈਲ ਨਾ ਫੜ ਕੇ ਵਿਹਲੇ ਟਾਈਮ ਪਾਸ ਕਰਿਆ ਕਰੋ। ਜਦੋਂ ਟਾਈਮ ਵਿਹਲਾ ਹੋਵੇ, ਗੁਰੂ ਘਰ ਦੇ ਵਿੱਚ ਮਹਾਂਪੁਰਸ਼ਾਂ ਦਾ ਸੇਵਾ ਤੇ ਜਾ ਕੇ ਤੇ ਗੁਰੂ ਪਿਆਰੇ, ਇਹ ਜਿਹੜਾ ਜਨਮ ਆ, ਇਹ ਗੁਰੂ ਪਿਆਰੇ ਹੀਰੇ ਜੈਸਾ ਜਨਮ ਆ, ਕੌਡੀ ਬਦਲ ਜਾਏ, ਕੌਡੀਆਂ ਦੇ ਭਾਅ ਨਾ ਤੇ ਗੁਲਾਮ ਕਹਿੰਦੇ।
ਮਾਸੜ ਤੇਰੇ ਤਿੰਨ ਦਿਨ ਯਾਰ ਬਾਬੇ
ਜਿਹੜੀ ਹੁੰਦੀ ਆ ਉਹਨੂੰ ਆਮ ਦੇ ਹੋਣਾ ਮੈਂ ਫੇਰ ਤੋਂ ਲੈ ਕੇ ਸੰਤ ਨਾਲ ਦੱਸੇ ਸਾਡੇ ਰਾਹ ਨੂੰ।
ਐਸਜੀਪੀਸੀ ਵਾਲੇ ਹੋਣੇ ਕੌਣ ਸੀ ਇੱਥੇ? ਪੁਲਿਸ ਵਾਲੇ ਲੈਣੇ ਐਸਜੀਪੀਸੀ ਵਾਲੇ ਥੋੜਾ ਜਿਹਾ ਲੰਗਰ ਹਾਲੇ ਕੰਮ ਲੱਗਿਆ।
ਆਜੋ ਬਾਬਾ ਜੀ, ਆਜੋ। ਗੁਰੂ ਪਿਆਰੀ ਸਾਧ ਸੰਗਤ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜਾਣਾ ਜੀ।
ਓਏ ਕਾਕੇ, ਪਿੱਛੇ ਵੜ ਗਏ, ਫੋਨ ਚੈੱਕ ਕਰ ਲਾ। ਪਿੱਛੇ ਲਾਈਨ ਲੱਗੀ ਆ ਉਹਦੇ ਨਹੀਂ।
ਕੀ ਫਤਿਹ। ਸਾਰੀ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਵਧਾਈਆਂ। ਲੱਖ ਨਹੀਂ, ਲੱਖ ਨਹੀਂ, ਕਰੋੜ ਨਹੀਂ, ਅਰਬ ਨਹੀਂ, ਨੀਲਮ ਨਹੀਂ, ਪਦਮ ਨਹੀਂ, ਅਨੰਤ ਅਨੰਤ ਵਧਾਈਆਂ, ਅਨੰਤ, ਜਿਹੜੇ ਗਿਣਤੀ ਤੋਂ ਬਾਹਰ, ਇੰਨੀਆਂ ਵਧਾਈਆਂ। ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਕਰੇ, ਖੁਸ਼ੀ ਬਖਸ਼ ਕਰੇ, ਭਾਗ ਲਾਵੇ। ਬਾਬਾ ਜੀ ਦੇ ਵਿਆਹ ਚੱਲਦੇ ਨੂੰ, ਮਹਾਰਾਜ ਦੇ ਵਿਆਹ ਦੀ ਮਠਿਆਈ ਵੰਡਦਿਆਂ ਨੂੰ 11 ਜਨਵਰੀ, 11 ਜਨਵਰੀ ਨੂੰ ਸ਼ੁਰੂ ਹੋਈ ਸੀ ਤੇ ਅੱਜ ਵੇਖ ਲਓ, ਅੱਜ ਕਿੰਨੀ ਤਰੀਕ ਆ? 2 ਤਰੀਕ ਆ ਅੱਜ, 2 ਫਰਵਰੀ। ਹਾਂਜੀ, ਕਿੰਨੇ ਦਿਨ ਹੋ ਗਏ ਆ ਤੇ ਸਾਰੀਆਂ ਦੇਸੀ ਘਿਓ ਦੀਆਂ ਮਠਿਆਈਆਂ, ਸਾਰੇ ਦੇਸੀ ਘਿਓ ਨਾਲ ਲੰਗਰ ਚੱਲ ਰਹੇ ਆ। ਸਭ ਬੜੀਆਂ ਸੰਗਤਾਂ ਆਈਆਂ ਵਾ, ਸੰਗਤਾਂ ਦਾ ਅਣਥੱਕ ਆ, ਪਰ ਲੰਗਰ ਵੀ ਬੜੇ ਜ਼ਿਆਦੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਆਪਾਂ ਬਾਹਰ ਵਿਆਹ ਦੇ ਖੁਸ਼ੀ ਦੇ ਵਿੱਚ ਸਤਿਨਾਮ ਵਾਹਿਗੁਰੂ ਬੋਲਣਾ ਵਾ। ਜਿਹੜਾ ਅਨੰਦਪੁਰ ਸਾਹਿਬ ਸ਼ਹਿਰ ਆ, ਅਨੰਦਪੁਰ ਸਾਹਿਬ ਤੋਂ ਮਹਾਰਾਜ ਦੀ ਬਰਾਤ ਆਈ ਸੀ ਤੇ 13 ਕਿਲੋਮੀਟਰ ਆ ਗੁਰੂ ਕਾ ਲਾਹੌਰ, ਸੇਹਰਾ ਸਾਹਿਬ, ਤਰਪੈਣੀ ਸਾਹਿਬ, ਪੌੜ ਸਾਹਿਬ ਤੇ ਗੁਰੂ ਕਾ ਲਾਹੌਰ। ਇੱਥੇ ਮਹਾਰਾਜ ਦਾ ਵਿਆਹ ਪੁਰਬ ਹੋਇਆ ਸੀ ਤੇ ਹੋਣ ਡਿਆ ਵਾ। ਮਹਾਰਾਜ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਕਰੇ, ਖੁਸ਼ੀ ਬਖਸ਼ੇ। ਆਪਾਂ ਮਹਾਰਾਜ ਦੀ ਵਧਾਈ ਪਤਾ ਕਿਸ ਤਰ੍ਹਾਂ ਦੇਣੀ ਆ? ਨਾਮ ਜਪਣਾ, ਨਾਮ। ਉਹ ਨਾਮ ਜਪਾਂਗੇ ਫੇਰ ਹੀ ਵਧਾਈਆਂ। ਸਰਧਾ ਦੇ ਫੁੱਲ ਭੇਟ ਕਰਦੇ ਆ, ਨਾਮ ਹੀ ਸਰਧਾ ਦੇ ਫੁੱਲ ਆ। ਸਾਰੇ ਆਪਾਂ ਨਾਮ ਜਪਣਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਮਲਪ੍ਰੀਤ ਸਿੰਘ ਬੇਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸਾਧ ਸੰਗਤ ਨੂੰ ਬਸੰਤ ਪੰਚਮੀ ਤੇ ਗੁਰੂ ਕਾ ਲਾਹੌਰ ਵਿਖੇ ਆਈਆਂ ਸਮੂਹ ਸਾਧ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਗੁਰੂ ਕੇ ਮਹਿਲ ਸ੍ਰੀ ਅਨੰਦਪੁਰ ਸਾਹਿਬ ਤੋਂ ਬਰਾਤ ਰੂਪੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਰਾਤ ਆਂਦੀ ਹੋਈ ਸੇਹਰਾ ਸਾਹਿਬ ਢੁਕੀ ਹੈ ਜੀ। ਸੇਹਰਾ ਸਾਹਿਬ ਤੋਂ ਆ ਕੇ ਮਹਾਰਾਜ ਦੇ ਸਥਾਨ ਤੇ, ਜਿੱਥੇ ਮਹਾਰਾਜ ਦੇ ਆਨੰਦ ਕਾਰਜ ਹੋਏ ਆ। ਔਰ ਤੁਸੀਂ ਦੇਖ ਸਕਦੇ ਹੋ, ਸਾਰੀ ਸੰਗਤਾਂ ਦਾ ਬਹੁਤ ਚਾਅ ਹੈ ਮਹਾਰਾਜ ਦੇ ਵਿਆਹ ਦਾ। ਬਹੁਤ ਵਧੀਆ ਸਾਰੇ ਇੰਤਜ਼ਾਮ ਹੈ, ਸੰਗਤਾਂ ਦਾ ਬਹੁਤ ਉਤਸ਼ਾਹ ਹੈ, ਹਰ ਤਰ੍ਹਾਂ ਦੇ ਪ੍ਰਬੰਧ ਬਹੁਤ ਪੁਖਤਾ ਹੈ। ਬਹੁਤ ਮਹਾਰਾਜ ਦੀ ਕਿਰਪਾ ਨਾਲ ਗੁਰੂ ਕੇ ਲੰਗਰ ਵੀ ਅਟੁੱਟ ਵਰਤ ਰਹੇ ਹਰ ਜਗ੍ਹਾ। ਕਿ ਹਜ਼ਾਰਾਂ ਹੀ ਸੰਗਤਾਂ, ਲੱਖਾਂ ਦੀ ਤਾਦਾਦ ਨਾਲ ਸੰਗਤਾਂ ਆ ਰਹੀਆਂ ਔਰ ਲੰਗਰਾਂ ਦਾ ਕੋਈ ਅੰਤ ਹੀ ਨਹੀਂ ਹੈ ਜੀ। ਭਾਂਤ ਭਾਂਤ ਦੇ ਲੰਗਰ, ਜਿੱਦਾਂ ਲੋਕਾਂ ਦੇ ਵਿਆਹਾਂ ਸ਼ਾਦੀਆਂ 'ਚ ਲੰਗਰ ਚੱਲਦੇ ਸੀ ਨਾ, ਉਸ ਤਰ੍ਹਾਂ ਸਟਾਲਾਂ ਲੱਗ ਰਹੀਆਂ ਇਸ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਆਹ ਦੇ ਉੱਪਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵੀਰ ਸਿੰਘ ਹੈ। ਮੈਂ ਪ੍ਰਿੰਸੀਪਲ ਸੁਰਿੰਦਰ ਸਿੰਘ, ਮੈਂਬਰ SGPC, junior ਮੀਤ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਛੋਟਾ ਭਰਾ ਹਾਂ। ਅਨੰਦਪੁਰ ਸਾਹਿਬ ਦੇ ਵਿਖੇ ਗੁਰਦੁਆਰਾ ਗੁਰੂ ਕੇ ਮਹਿਲ, ਜੋ ਕਿ ਗੁਰੂ ਤੇਗ ਬਹਾਦਰ ਜੀ ਦਾ ਘਰ ਹੁੰਦਾ ਸੀ, ਉੱਥੋਂ ਕੱਲ੍ਹ ਗੁਰੂ ਗੋਬਿੰਦ ਸਿੰਘ ਜੀ ਦਾ ਬਸੰਤ ਰੁੱਤ ਦੇ ਵਿੱਚ ਜਿਹੜਾ ਆਂਦਾ ਹੈ ਵਿਆਹ ਪੁਰਬ ਮਨਾਉਣ ਦੇ ਵਾਸਤੇ ਅਨੰਦਪੁਰ ਸਾਹਿਬ ਤੋਂ ਵਿਸ਼ਾਲ ਸੰਗਤ ਦੇ ਨਾਲ ਨਗਰ ਕੀਰਤਨ ਸ਼ੁਰੂ ਹੋਇਆ, ਜੋ ਰਸਤਿਆਂ ਦੇ ਵਿੱਚ ਪੜਾਅ ਕਰਦਾ ਹੋਇਆ ਗੁਰਦੁਆਰਾ ਸੇਹਰਾ ਸਾਹਿਬ ਪਹੁੰਚਿਆ ਤੇ ਇਸ ਗੁਰਦੁਆਰੇ ਤੋਂ ਸਟੇ ਕਰਕੇ ਫਿਰ ਅੱਗੇ ਗੁਰਦੁਆਰਾ ਗੁਰੂ ਕੇ ਲਾਹੌਰ ਵਿਖੇ ਨਗਰ ਕੀਰਤਨ ਪਹੁੰਚਿਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਨੰਦ ਕਾਰਜ ਹੋਏ ਸਨ। ਇਸ ਜਗ੍ਹਾ ਦਾ ਨਾਂ ਲਾਹੌਰ ਦੇ ਨਾਂ ਦੇ ਉੱਤੇ ਹੀ ਗੁਰੂ ਸਾਹਿਬ ਨੇ ਵਸਾਇਆ, ਕਿਉਂਕਿ ਉਹਨਾਂ ਦੇ ਸਹੁਰਾ ਸਾਹਿਬ ਦੀ, ਭਾਈ ਹਰਜਸ ਜੀ ਦੀ ਇੱਛਾ ਸੀ ਕਿ ਅਸੀਂ ਲਾਹੌਰ ਦੇ ਵਿੱਚ ਹੀ ਸ਼ਾਦੀ ਕਰਨੀ ਹੈ ਮਾਤਾ ਅਜੀਤ ਕੌਰ ਜੀ ਦੇ ਨਾਲ। ਇੱਥੇ ਆਨੰਦ ਗੁਰੂ ਕੇ ਲਾਹੌਰ ਦੇ ਸਥਾਨ ਤੇ ਆਨੰਦ ਕਾਰਜ ਹੋਏ। ਇੱਥੇ ਮੁੱਖ ਗੁਰਦੁਆਰਾ ਪੌੜ ਸਾਹਿਬ ਹੈ, ਜਿੱਥੇ ਗੁਰੂ ਕੇ ਘੋੜੇ ਨੇ ਜਿਹੜਾ ਹੈ ਪਾਣੀ ਕੱਢਿਆ ਸਮੁੰਦਰ ਦਾ ਪੱਥਰ ਵਿੱਚ ਮਾਰ ਕੇ। ਤੇ ਸਮਾਗਮ ਬੜੀ ਸ਼ਾਨੋ ਸ਼ੌਕਤ ਦੇ ਨਾਲ ਚੱਲ ਰਹੇ ਹਨ। ਸੈਂਕੜਿਆਂ ਦੀ ਤਾਦਾਦ, ਤਕਰੀਬਨ 75 ਲੰਗਰ ਜਿਨ੍ਹਾਂ ਦੀ ਗਿਣਤੀ ਕੀਤੀ ਗਈ ਹੈ ਤੇ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਮਠਿਆਈਆਂ ਦੇ ਤੇ ਹੋਰ ਜਿੰਨੀਆਂ ਆਈਟਮਾਂ ਅੱਜ ਕੱਲ੍ਹ ਚੱਲਦੀਆਂ ਹਨ, ਸਵਾਦਿਸ਼ਟ ਭੋਜਨ, ਉਹ ਸਾਰੇ ਤਿਆਰ ਕੀਤੇ ਗਏ ਹਨ ਵੱਖ-ਵੱਖ ਲੰਗਰਾਂ ਦੇ ਵਿੱਚ। ਸਾਰੇ ਸੰਗਤਾਂ ਦੀ ਬੜੀ ਸ਼ਰਧਾ ਭਾਵਨਾ ਦੇ ਨਾਲ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਆ ਕੇ ਸੇਵਾ ਨਿਭਾ ਰਹੀਆਂ ਹਨ। ਸਾਰੀ ਸੰਗਤ ਨੂੰ ਇਸ ਪੁਰਬ ਦੇ ਉੱਤੇ ਲੱਖ ਲੱਖ ਵਧਾਈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।